ਆਪਣਾ ਆਪਰੇ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗਰਦਾਸਪੁਰ ਦੇ ਪਿੰਡ ਮੁਸਤਫਾਪੁਰ ਜਿੱਥੇ ਕਿ ਡਾਕਟਰ ਰਾਜਵੀਰ ਸਿੰਘ ਖਹਿਰਾ ਜੋ ਆਯੁਰਵੈਦਿਕ ਤਰੀਕੇ ਦੇ ਨਾਲ ਬਹੁਤ ਹੀ ਪੇਸ਼ੰਟ ਦਾ ਜਿਹੜਾ ਇਲਾਜ ਕਰ ਚੁੱਕੇ ਨੇ ਸੋ ਗੱਲਬਾਤ ਜਰੂਰ ਕਰ ਲੈਣੀ ਹੈ ਡਾਕਟਰ ਸਾਹਿਬ ਨਾਲ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ ਕੀ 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 ਨੇ ਜਿਹੜੇ ਪੇਸ਼ੰਟ ਜਿਹੜੇ ਅੱਜ ਤੱਕ ਨਹੀਂ ਜਿਹੜੇ ਠੀਕੇ ਤੇ ਹੂੰ ਜਿਆਦਾ ਪੇਸ਼ੰਟ ਤਾਂ ਕਿਡਨੀ ਦੇ ਕਿਡਨੀ ਫੇਲਿਅਰ ਦੇ ਆ ਉਸ ਤੋਂ ਬਾਅਦ ਚ ਕੈਂਸਰ ਵਾਲੇ ਵੀ ਠੀਕ ਹੁੰਦੇ ਆ ਲਿਵਰ ਵਾਲੇ ਵੀ ਤੇ ਮਿਰਗੀ ਦੇ ਦੌਰੇ ਵਾਲੇ ਜਿੱਦਾਂ ਆ ਹੁਣੇ ਆਇਆ ਹੈਗਾ ਇਹਨਾਂ ਤੋਂ ਪਹਿਲਾਂ ਉਹਨਾਂ ਦੇ ਮਾਤਾ ਜੀ ਦੇ ਬ੍ਰੇਨ ਚ ਪ੍ਰੋਬਲਮ ਹੈਗੀ ਮਤਲਬ ਜਿੱਦਾਂ ਤੁਹਾਨੂੰ ਦੱਸਿਆ ਉਹਨਾਂ ਨੇ ਕਿ ਉਹ ਕੋਈ ਵੀ ਲਾਗੇ ਕੋਈ ਗੱਲਾਂ ਗੁੱਲਾਂ ਕਰਦਾ ਹੈ ਤਾਂ ਸੈਨ ਨਹੀਂ ਹੁੰਦਾ ਤੇ ਗੱਲਾਂ ਭੁੱਲ ਜਾਂਦੀਆਂ ਨੇ ਮਤਲਬ ਜਲਦੀ ਭੁੱਲ ਜਾਂਦਾ ਬ੍ਰੇਨ ਕੋਈ ਵੀ ਬ੍ਰੇਨ ਦੀ ਪ੍ਰੋਬਲਮ ਹੋਵੇ ਉਹੋ ਜਿਹੇ ਵੀ ਪੇਸ਼ੈਂਟ ਕਾਫੀ ਠੀਕ ਹੁੰਦੇ ਉਹਨੂੰ ਹਫ਼ਤੇ ਚ ਰਿਜ਼ਲਟ ਮਿਲ ਗਿਆ ਫਿਰ ਸਭ ਜਿਹੜੇ ਬ੍ਰੇਨ ਦੇ ਜਿਹੜੇ ਕੁਝ ਏਜ ਤੋਂ ਬਾਅਦ ਜਿਹੜੇ ਇਹ ਜਿਹੇ ਕੇਸ ਜਿਹੜੇ ਆਉਂਦੇ ਪਰ ਅੱਜ ਕੱਲ੍ਹ ਜਿਹੜੀ ਜਾਂਗੇ ਦੇ ਵਿੱਚ ਛੋਟੇ ਬੱਚਿਆਂ ਦੇ ਵਿੱਚ ਵੀ ਕਾਫੀ ਜਿਹੜੇ ਇਹ ਕੇਸ ਜਿਹੜੇ ਆ ਰਹੇ ਨੇ ਉਹਦੇ ਵਿੱਚ ਫੋਨ ਵੀ ਇਨਵੋਲ ਹੋ ਗਿਆ ਜਿਹੜਾ ਐ ਅਲੋਕੇ ਜਿੱਦਾਂ ਬੱਚੇ ਫੋਨ ਚਲਾਉਂਦੇ ਚਲਾਉਂਦੇ ਉਸੇ ਵੇਲੇ ਸੌਂਗੇ ਤੇ ਉਹ ਫਿਰ ਸਾਰੀ ਰਾਤ ਉਹਨਾਂ ਨੂੰ ਜੋ ਫੋਨ ਤੇ ਚੱਲਦਾ ਹੈਗਾ ਜਾਂ ਵੀਡੀਓਜ਼ ਵਗੈਰਾ ਜਾਂ ਕੋਈ ਗੇਮ ਵਗੈਰਾ ਉਹ ਫਿਰ ਉਹਨਾਂ ਦੇ ਦਿਮਾਗ 'ਚ ਚੱਲਦੀ ਜਾਂਦੀ ਆ ਉਹ ਫਿਰ ਸਟ੍ਰੈਸ ਉਹਨਾਂ ਦੇ ਦਿਮਾਗ ਤੇ ਰਹਿੰਦਾ ਥੋੜਾ ਥੋੜਾ ਮਤਲਬ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਆ ਕਿ ਜਿਹੜਾ ਵਾਈਫਾਈ ਲੱਗੇ ਜਾਂ ਫੋਨ ਦੇ ਵਿੱਚ ਨਟ ਰੋਲ ਦੇ ਚੱਕਰ ਜਿਹੜੀ ਸੀਮਤ ਜਿਹੜੀ ਆਪਾਂ ਫੋਨ ਦੀ ਜਿਹੜੀ ਆ ਜ਼ਿਆਦਾ ਜਿਹੜਾ ਉਹ ਚੀਜ਼ ਨੂੰ ਯੂਜ਼ ਕਰਨ ਦੇ ਹਾਂਜੀ ਹਾਂਜੀ ਐਕਟੀਵਿਟੀ ਘਟ ਗਈ ਬੱਚਿਆਂ ਦੀ ਬਾਹਰ ਖੇਡਦੇ ਨਹੀਂ ਕੋਈ ਐਕਸਰਸਾਈਜ਼ ਨਹੀਂ ਹੈਗੀ ਅਸਵੇਰੇ ਉੱਠਦੇ ਆ ਤੇ ਉੱਠਦੇ ਹੀ ਫੋਨ ਇੱਕ ਵਾਰੀ ਉਹਨੇ ਚੈੱਕ ਕਰਨਾ ਆਪਣਾ ਸੋਸ਼ਲ ਮੀਡੀਆ WhatsApp Facebook ਵਗੈਰਾ Instagram ਹੁਣ ਤੇ ਉਹਦੇ ਕਰਕੇ ਫਿਰ ਉਹ ਥੋੜੀ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਹੈ ਅੱਜ ਕੱਲ ਮੇਰੇ ਜਨਮ ਜਿਹੜੇ ਸਰ ਜ਼ੋਰ ਜ਼ਿਆਦਾ ਬੱਚੇ ਜਿਹਨਾਂ ਦੇ ਦੇਣੇ ਚਲਾਉ ਰਹੇ ਹੁੰਦੇ ਰਾਤ ਨੂੰ ਮੰਡੀਆਂ ਜਿਹਾ ਜੇ ਸੁੱਤੇ ਜਾਂ ਫਰੈਸ਼ ਹੋ ਜਾਂਦਾ ਮਨ ਉਹ ਐਕਟਿਵਿਟੀ ਦਿਮਾਗ ਤੋਂ ਜਿਹੜਾ ਪ੍ਰੈਸ਼ਰ ਨਹੀਂ ਲੱਦਦਾ ਹਾਂਜੀ ਇਹ ਚੀਜ਼ਾਂ ਦਾ ਥੋੜਾ ਜਿਹਾ ਹੈਗਾ ਡਾਊਟਫੁਲ ਕਿ ਬਾਹਰ ਖੇਡਣ ਖੁੱਡਣ ਜਾਣਾ ਜਿਹੜਾ ਬੱਚਿਆਂ ਦੇ ਸਰੀਰ ਦੀ ਇੱਕ ਜਿਹੜੀ ਫਿਜ਼ੀਕਲ ਐਕਟੀਵਿਟੀ ਉਹ ਨਹੀਂ ਹੈਗੀ ਅੱਜ ਕੱਲ ਉਹ ਨਹੀਂ ਹੈਗੀ ਤੇ ਉਹਦੇ ਕਰਕੇ ਮਤਲਬ ਕੋਈ ਜਦੋਂ ਕੋਈ ਮਰੀਜ਼ ਥੱਕਿਆ ਆ ਕੋਈ ਵੀ ਪੇਸ਼ੈਂਟ ਹੈ ਜਿਹੜਾ ਮਤਲਬ ਬੜਾ ਕੰਮਕੁਮ ਕਰਕੇ ਆਇਆ ਜਦੋਂ ਕੋਈ ਵੀ ਉਹਨੂੰ ਨੀਂਦ ਵਧੀਆ ਹੋਊਗੀ ਤੇ ਜਦੋਂ ਸਵੇਰ ਤੋਂ ਸ਼ਾਮ ਤੱਕ ਬੈੱਡ ਤੇ ਹੀ ਆ ਜਾਂ ਰੈਸਟ ਤੇ ਆ ਜਾਂ ਰੋਟੀ ਖਾ ਲਈ ਤੇ ਬਹਿ ਗਈ ਤੇ ਉਹ ਉਹਨੂੰ ਫਿਰ ਨੀਂਦ ਵੀ ਪੂਰੀ ਪ੍ਰੋਪਰ ਨਹੀਂ ਆਉਂਦੀ ਨਾ ਉਹ ਕਿੱਥੇ ਲੱਗਦਾ ਨਹੀਂ ਵੀ ਬੱਚੇ ਇੱਕ ਮਤਲਬ ਸਟੱਡੀ ਕਰਨ ਦੇ ਉਦੋਂ ਵੀ ਥੋੜਾ ਬੋਝ ਲੈਂਦਾ ਉਹ ਤੋਂ ਅਖਰ ਮੋਬਾਈਲ ਜਿਹੜੀ ਨਜ਼ਰ ਟਿਕਾ ਲੈਣੀ ਤੇ ਅੱਖਾਂ ਤੇ ਵੀ ਤੇ ਹੋਰ ਵੀ ਜਿਹੜੀਆਂ ਕਾਫੀ ਚੀਜ਼ਾਂ ਤੇ ਜਿਹੜਾ ਸਰਪੈਂਡ ਆ ਹਾਂਜੀ ਹਾਂਜੀ ਉਹ ਬ੍ਰੇਨ ਦੇ ਨਾਲ ਹੀ ਅਟੈਚ ਆ ਵਾਲ ਝੜਨੇ ਜਾਂ ਵਾਲ ਜਲਦੀ ਚ ਜਾ ਇਸਾਇਟ ਵੀ ਕੋਣੀ ਇਹ ਵੀ ਸਾਰਾ ਕੁਛ ਇਹਦੇ ਨਾਲ ਹੀ ਅਟੈਚ ਹੈ ਡਾਕਟਰ ਜਿਵੇਂ ਤੁਹਾਡੇ ਕੋਲ ਜਿਹੜੇ ਮਤਲਬ ਕੇਸ ਆਉਂਦੇ ਛੋਟੇ ਬੱਚਿਆਂ ਦੇ ਆਉਂਦੇ ਨੇ ਤੇ ਫਿਰ ਕਿੰਨਾ ਚਿਰ ਮੱਦ ਦਵਾਈ ਚੱਲਦੀ ਤੇ ਕੀ ਮੱਲੋ ਸਾਰਾ ਪ੍ਰੇਸ਼ ਨਹੀਂ ਬੱਚੇ ਜਲਦੀ ਰਿਕਵਰੀ ਕਰ ਲੈਂਦੇ ਆ ਜਾਂ ਫਿਰ ਸਾਡੀ ਜਿਹੜੀ ਆਯੁਰਵੇਦ ਆ ਇਹਦੇ ਵਿੱਚ ਦਵਾਈ ਵਧੀਆ ਆ ਜਿੱਦਾਂ ਕਹਿ ਸਕਦੇ ਆ ਐਲੋਪੈਥੀ ਦੇ ਵਿੱਚ ਇਸ ਚੀਜ਼ ਦਾ ਇਲਾਜ ਨਹੀਂ ਹੈਗਾ ਉਹ ਤਾਂ ਨੀਂਦ ਨੂਦ ਵਾਲੀਆਂ ਗੋਲੀਆਂ ਹੀ ਨੇ ਮਤਲਬ ਖਾਓ ਤੇ ਸੌਂਜੋ ਖਾਓ ਸੌਂਜੋ ਉਹਦੇ ਨਾਲ ਬੰਦਾ ਨਸ਼ੇ ਜਿਹੀ ਚ ਰਹਿੰਦਾ ਇਹ ਫਿਰ ਜਿਹੜਾ ਬ੍ਰਹਮੀ ਵਗੈਰਾ ਤੁਸੀਂ ਸੁਣਿਆ ਇਹੋ ਜਿਹੀਆਂ ਬੋਟੀਆਂ ਉਹ ਜਿਹੀਆਂ ਚੀਜ਼ਾਂ ਪਾ ਕੇ ਆਪਾਂ ਦਵਾਈ ਬਣਾਉਨੇ ਆ ਤੇ ਉਹਦਾ ਵੀ ਮਾਈਂਡ ਫਰੈਸ਼ ਰਹਿੰਦਾ ਜਾਂ ਤੇ ਨੀਂਦ ਵੀ ਜਦੋਂ ਸੌਣਾ ਹੈ ਜਦੋਂ ਟਾਈਮ ਆ ਨੀਂਦ ਦਾ ਬੈੱਡ ਤੇ ਜਾਵਾਂਗੇ ਤੇ ਨੀਂਦ ਆਊਗੀ ਉਦਾਂ ਇਹ ਨਹੀਂ ਕਿ ਐਲੋਪੈਥੀ ਵਾਂਗੂ ਕਿ ਚੱਲਦੇ ਫਿਰ ਤੁਰਦੇ ਫਿਰਦੇ ਸੁਸਤੀ ਰਹੂਗੀ ਕਿਉਂਕਿ ਐਲੋਪੈਥੀ ਵਿੱਚ ਹਰ ਮੰਤਲ ਦਵਾਈ ਜਿਹੜੀ ਉਹ ਤੁਹਾਨੂੰ ਉਪਲਬਧ ਕਰਾਉਂਦੀ ਹੈ ਪਰ ਜਿਹੜੀ ਆਯੁਰਵੈਦਿਕ ਇਹਦੇ ਤੇ ਜਿਹੜਾ ਮਤਲਬ ਜਦ ਦੀ ਪੁੱਛੀ ਜਿਵੇਂ ਸਾਡੇ ਮਹਾਪੁਰਸ਼ ਉਹਨਾਂ ਦੁਆਰਾ ਤੇ ਜਿਹੜਾ ਇਹਦਾ ਜਨਮ ਹੈ ਬਿਲਕੁਲ ਜੀ ਬਿਲਕੁਲ ਇਹਦਾ ਆਯੁਰਵੇਦ ਤਾਂ ਬਹੁਤ ਵਧੀਆ ਚੀਜ਼ ਆ ਇਹਦਾ ਮਤਲਬ ਇਥੋਂ ਤੁਸੀਂ ਸਾਡੇ ਕਲੀਨਿਕ ਤੋਂ ਜਿਹੜੀ ਮੱਝ ਦਵਾਈ ਫੜ ਕੇ ਖਾ ਲੋ ਭਾਵੇਂ ਇੱਕ ਡੋਜ਼ ਲੈ ਲੋ ਭਾਵੇਂ ਚਾਰ ਇਕੱਠੀਆਂ ਲੈ ਲੋ ਕੋਈ ਸਾਈਡ ਇਫੈਕਟ ਨਹੀਂ ਹੋਗਾ ਕੋਈ ਨਾ ਕੋਈ ਚੀਜ਼ ਦਾ ਫਾਇਦਾ ਹੀ ਦੇ ਦੇਗੀ ਕੋਈ ਨਾ ਕੋਈ ਚੀਜ਼ ਮਤਲਬ ਜਿਹੜਾ ਵੀ ਜੜ ਤੋਂ ਹੀ ਇਸ ਨੂੰ ਜਿਹੜੀ ਚੀਜ਼ ਨੂੰ ਮਤਲਬ ਬਿਮਾਰੀ ਹੋ ਗਈ ਉਸ ਨੂੰ ਪੂਰਨ ਦੇ ਗਿਆ ਸਰ ਥੋੜਾ ਮਤਲਬ ਐਕਟਿਵ ਵੀ ਕਰੇਗੀ ਜਿਵੇਂ ਮਤਲਬ ਦੂਜੀ ਮੈਡੀਸਨ ਚੱਕਰ ਮ ਕਰਨ ਦੀ ਜਿਹਦਾ ਰੈਸਟ ਦੀ ਆਪਾਂ ਗੋਲੀ ਖਾ ਰਹੇ ਹਾਂ ਮਤਲਬ ਇਹ ਅਭੀ ਇਹਦਾ ਸਰਟੀਫਿਕੇਟ ਕੋਈ ਨਹੀਂ ਮਤਲਬ ਜੜ ਤੋਂ ਜਿਹੜੀ ਚੀਜ਼ ਨੂੰ ਉਹ ਤਾਂ ਬਸ অপারেਟ ਜਿਹੜਾ ਆ ਉਹ ਤਾਂ ਰੋਖ ਵਾਲੀ ਗੱਲ ਹੀ ਹੈ ਨਾ ਜਿੱਦਾਂ ਰੋਖ ਹੋ ਗਿਆ ਉਹਨੂੰ ਕੱਟਤਾ ਤੇ ਉਦੋਂ ਦੁਬਾਰਾ ਹੋ ਕੇ ਪੈਣਾ ਤੇ ਜਿਹੜਾ ਐਲੋਪੈਥੀ ਹੈ ਇਹਦਾ ਮੁੱਢ 'ਚ ਆਪਾਂ ਕੋਈ ਦਵਾਈ ਪਾ ਦਿੰਨੇ ਉਹਨੂੰ ਖਤਮ ਕਰਨ ਵਾਲੀ ਤੇ ਉਹ ਜੜ ਤੋਂ ਖਤਮ ਹੋਊਗਾ ਤੇ ਦੁਬਾਰਾ ਨਹੀਂ ਹੋ ਕੇਗਾ ਉਹ ਇਹ ਚੀਜ਼ ਹੈ ਐਗਜ਼ਾਮਪਲ ਆਪ ਲੈ ਜਿਹੜਾ ਤੋਂ ਇਸਨੇ ਜਿਹੜਾ ਲਾਜ ਕਰਨਾ ਜੀ ਹਾਂ ਜੀ ਇਹਨੇ ਜੜ ਤੋਂ ਇਲਾਜ ਕਰਾਇਆ ਤਾਂ ਆਪਣੇ ਆਪ ਹੀ ਟਾਈਮ ਲੱਗਦਾ ਥੋੜਾ ਜਿਹਾ ਇਸ ਚੀਜ਼ਾਂ ਨੂੰ ਪਰ ਰਿਜ਼ਲਟ 100% ਮਿਲਦੇ ਆ ਡਾਕਟਰ ਸਾਹਿਬ ਜਿਵੇਂ ਹੁਣ ਬਾਹਰ ਆਈਏ ਡਾ ਡੇਰਾ ਬਾਬਾ ਨਾਨਕ ਦੇ ਵਿੱਚ ਉਹ ਡੇਂਗੂ ਦੇ ਕੇਸੇ ਪਾਣੀ ਖੜੇ ਦੇ ਨਾਲ ਬਾਬਾ ਜੀ ਲੋਕਾਂ ਦੇ ਛਲ ਵੀ ਜਿਹੜੇ ਪਲੇਟਲੇਟ ਘਟੇ ਨੇ ਸੋ ਤਰ੍ਹਾਂ ਤਰ੍ਹਾਂ ਦੇ ਲੋਕ ਮੈਡੀਸਨ ਵਰਤਦੇ ਨੇ ਆ ਜਿਹੜੀ ਆਯੁਰਵੈਦਿਕ ਦੇ ਵਿੱਚ ਜਿਹੜੇ ਮਤਲਬ ਪੁਕਤਾ ਜਿਹੜਾ ਜਲੋ ਇਹ ਇਲਾਜ ਕਿਹੜਾ ਆ ਇਹਦੇ ਵਿੱਚ ਇਨਫੈਕਸ਼ਨ ਤੋਂ ਬਚਣ ਵਾਸਤੇ ਜਾਂ ਸੈੱਲ ਵਗੈਰਾ ਘਟ ਗਏ ਹੁਣ ਪਲੇਟਲੇਟ ਕਾਊਂਟ ਘਟ ਗਿਆ ਹੋਵੇ ਉਹਦੇ ਵਿੱਚ ਥੋੜੀ ਤੁਲਸੀ ਤੇ ਗਲ ਇਦਾਂ ਦੀਆਂ ਚੀਜ਼ਾਂ ਪਪੀਤੇ ਦਾ ਪੱਤਾ ਇਹਨਾਂ ਨੂੰ ਲੈ ਕੇ ਤੇ ਇੱਕ ਮਿਕਸੀਚ ਪਾ ਲਓ ਤੇ ਉਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾ ਲਓ ਤੇ ਉਹਨੂੰ ਇੱਕ ਦਾ ਅਦਰਕ ਦਾ ਪੀਸ ਪਾ ਕੇ ਮਿਕਸ ਕਰ ਲਓ ਗ੍ਰਾਈਂਡ ਕਰਕੇ ਫਿਰ ਉਹਨੂੰ ਜੂਸ ਟਾਈਪ ਉਹਦਾ ਕੱਢ ਲੈਣਾ ਕੱਢ ਕੇ ਤੇ 2-4 ਚਮਚੇ ਵਿੱਚ ਸ਼ਹਿਦ ਦੇ ਪਾ ਲੈਣੇ ਆ ਇੱਕ ਨਿੰਬੂ ਨਿਚੋੜ ਦੋ ਉਹਦਾ ਇੱਕ ਇੱਕ ਚਮਚਾਪਾ ਅੱਧੇ ਅੱਧੇ ਘੰਟੇ ਬਾਅਦ ਲੈਣਾ ਸ਼ੁਰੂ ਹੋ ਜੀਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੈਲ ਸਵੇਰੇ ਚੈੱਕ ਕਰ ਲੋ ਤੇ ਸ਼ਾਮ ਨੂੰ ਚੈੱਕ ਕਰ ਲੋ ਲੱਖ ਲੱਖ ਹੀ ਵਧ ਜਾਂਦਾ ਜਿਵੇਂ ਡਾਕਟਰ ਸਾਹਿਬ ਪਾਣੀ ਦੇ ਵਿੱਚ ਬਾਲ ਕੇ ਤਾਂ ਆਪ ਪਿੱਠੇ ਦੇ ਪੱਤੇ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਜੇ ਟਾਣ ਕੇ ਕਰਦੇ ਨੇ ਔਰਕ ਕੱਢੇ ਜਾਂਦੇ ਨੇ ਕਿਵੇਂ ਦੇਖਦੇ ਹੋ ਸਾਰੇ ਹਾਂਜੀ ਇਹ ਸਾਰੀਆਂ ਚੀਜ਼ਾਂ ਵਧੀਆ ਨੇ ਇਹ ਸਾਰੀਆਂ ਜਬ ਵਧੀਆ ਨੇ ਲਿਵਰ ਵਾਸਤੇ ਵਧੀਆ ਡੀਟੌਕਸ ਕਰਦੀ ਹੈ ਲਿਵਰ ਨੂੰ ਹਰਟ ਵਾਸਤੇ ਵਧੀਆ ਇਨਫੈਕਸ਼ਨ ਨਹੀਂ ਹੁੰਦੀ ਇਸ ਚੀਜ਼ਾਂ ਨਾਲ ਇਹਦਾ ਨੇਚਰਲ ਚੀਜ਼ਾਂ ਨੇ ਬਲੋ ਸਰੀਰ ਦੇ ਕੋਈ ਤਕਰੀਬਨ ਜਿੰਨੇ ਅੰਗਾਂ ਦੀ ਜੜੀ ਆ ਆਪਣੇ ਰਸੋਈਆਂ ਦੇ ਵਿੱਚ ਮੈ ਆਯੁਰਵੇਦ ਕੋਲ ਲੱਗ ਜੜੀਆਂ ਚੀਜ਼ਾਂ ਪਈਆਂ ਨੇ ਪਰ ਲੋਕਾਂ ਨੂੰ ਇਹ ਚੀਜ਼ ਤੋਂ ਜਾਣੂ ਨਹੀਂ ਹੈਗਾ ਹਾਂਜੀ ਹਾਂਜੀ ਹੁਣ ਜਦੋਂ ਸਾਡੇ ਕੋਲ ਕੋਈ ਫੋਨ ਕਰੇ ਰਾਤ ਨੂੰ ਜਾਂ ਕਦੇ ਵੀ ਕਿਸੇ ਨੂੰ ਲੋੜ ਪਈ ਬੱਚੇ ਨੂੰ ਪੇਟ ਦੇ ਤਰਦ ਹੁੰਦੀ ਆ ਅਸੀਂ ਉਹਨਾਂ ਨੂੰ ਕਹਿ ਦਿੰਨੇ ਆ ਕਿ ਅਜਵੈਨ ਲੈ ਲਓ ਜਾਂ ਕੋਈ ਵੀ ਦੇਸੀ ਚੀਜ਼ ਉਹਨਾਂ ਨੂੰ ਘਰੇ ਦਾ ਦਾਂਗੇ ਕਿ ਇਹ ਚੀਜ਼ ਲੈ ਕੇ ਠੀਕ ਹੋ ਜਾਵੇ ਪਰ ਉਹ ਮੰਨਦੇ ਨਹੀਂ ਨਾ ਉਹ ਕਹਿੰਦੇ ਵੀ ਨਹੀਂ ਆਪਾਂ ਦਵਾਈ ਤੁਸੀਂ ਦੇ ਦੋ ਦਵਾਈ ਅਸੀਂ ਆਉਣ ਲੱਗੇ ਆ ਤੇ ਆਪਾਂ ਤਾਂ ਕਹਿ ਦਿੰਨੇ ਚੱਲੋ ਆਜੋ ਤੇ ਆਪਾਂ ਕੀ ਦਿੰਨੇ ਆ ਉਹ ਹੀ ਦਿੰਨੇ ਆ ਅਜਵੈਨ ਦਾਰਕ ਦੇਤਾ ਤੇ ਸੌਂਫ ਦਾਰਕ ਦੇਤਾ ਉਹ ਹੀ ਡਰਾਪਸ ਪਰ ਹੈ ਉਹ ਹੀ ਚੀਜ਼ ਆ ਉਹ ਵੀ ਰਸੋਈ ਚ ਪਈਆਂ ਚੀਜ਼ਾਂ ਜਿਹੜੀਆਂ ਅਸੀਂ ਦਿੰਨੇ ਆ ਦਵਾਈ ਦਵਾਈ ਦੇ ਤੌਰ ਤੇ ਉਹ ਲੋਕਾਂ ਦੇ ਜਿਹੜੇ ਮਾਈਂਡ ਦੇ ਵਿੱਚ ਜਿਹੜੀ ਮੈਡੀਸਿਨ ਹੀ ਜੜੀ ਆ ਉੜਜਾਨ ਕਰ ਚੁੱਕੀ ਜੜਾ ਪਚਾ ਚੁੱਕੀ ਹਾਂਜੀ ਹਾਂਜੀ ਉਹ ਮਾਈਂਡ ਦੇ ਵਿੱਚ ਇੱਕ ਸੈਟਅਪ ਜਿਹਾ ਹੋ ਗਿਆ ਕਿ ਉਹ ਵੀ ਦਵਾਈ ਨਾਲ ਹੀ ਠੀਕ ਹੋਣਾ ਹੈ ਆਯੁਰਵੇਦ ਤਾਂ ਉਹ ਹੀ ਹੈ ਜੋ ਤਾਂ ਡੇਰ ਸੋਈ ਰਸੋਈ ਚ ਪਿਆ ਉਹ ਹੀ ਇੱਥੇ ਪਿਆ ਸਾਡੇ ਕੋਲ ਹੁਣ ਕੁਝ ਜਿਹੜੀਆਂ ਮੈਡੀਸਿਨ ਜਿਹੜੀਆਂ ਨੇ ਉਹਨਾਂ ਤੇ ਵੀ ਜਿਹੜਾ ਉਹ ਆਸਰਾ ਜਿਹੜਾ ਵਾ ਆਯੁਰਵੈਦਿਕ ਦਾ ਹੀ ਲੱਗਦਾ ਹੈ ਹਾਂਜੀ ਹਾਂਜੀ ਆਯੁਰਵੇਦ ਜਿਹੜਾ ਆ ਇਹੋ ਹੀ ਆਪਾਂ ਉੱਥੇ ਵਰਤਦੇ ਆ ਹੁਣ ਇੱਕ ਸਬਜ਼ੀ ਤਿਆਰ ਕਰਨੀ ਹੋਵੇ ਉਹਦੇ ਵਿੱਚ ਹਲਦੀ ਕਾਲੀ ਮਿਰਚ ਇਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ ਤੇ ਇਹ ਸਿਹਤ ਵਾਸਤੇ ਵਧੀਆ ਨੇ ਨਾ ਸਾਰੀਆਂ ਬਜ਼ੁਰਗਾਂ ਨੇ ਤਾਂ ਇਹ ਤੇ ਚੀਜ਼ਾਂ ਤਿਆਰ ਕੀਤੀਆਂ ਨੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਸਭ ਜਿਵੇਂ ਹੋਣਾ ਮਤਲਬ ਪਹਿਲਾਂ ਤਾਂ ਜਾ ਕੇ ਕਾਫੀ ਜੜੀ ਏਜ ਦੇ ਵਿੱਚ ਜਾ ਕੇ ਜਿਹੜੀ ਸ਼ੂਗਰ ਜਿਹੜੀ ਆ ਇਹ ਮਤਲਬ ਕਰਦੀ ਆਪਣਾ ਪੈਰ ਖਸਾਲਦੀ ਹੁਣ ਜਿਹੜੀ ਜੰਗ ਏਜ ਆ ਜਾਂ ਛੋਟੇ ਬੱਚੇ ਇਹਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਇਹ ਮਾਤਰਾ ਦੇ ਵਿੱਚ ਜਿਹੜੀ ਸ਼ੂਗਰ ਚੜੀ ਆ ਹਾਂਜੀ ਸ਼ੂਗਰ ਤੇ ਕਾਰਨ ਬਹੁਤ ਨੇ ਜਿੱਦਾਂ ਇੱਕ ਤਾਂ ਦਿਮਾਗ ਤੋਂ ਪੈਦਾ ਹੁੰਦੀ ਹੈ ਸ਼ੂਗਰ ਉਹ ਇਹ ਆ ਕਿ ਜਿੱਦਾਂ ਆਪਣਾ ਸਟ्रेस ਸਟ्रेस ਕਰਕੇ ਵੀ ਸ਼ੂਗਰ ਆਈ ਹੈ ਲੋਕਾਂ ਨੂੰ ਤੇ ਉਸ ਤੋਂ ਬਾਅਦ ਚ ਡਾਈਟ ਆ ਡਾਈਟ ਜਿਹੜੀ ਆ ਉਹ ਵੀ ਮੈਟਰ ਕਰਦੀ ਹੈ ਇਹਦੇ ਵਿੱਚ ਜੇ ਜਿਹੜੀ ਸਟੈਸ ਵਾਲੀ ਆ ਉਹ ਜਲਦੀ ਠੀਕ ਨਹੀਂ ਹੁੰਦੀ ਉਹ ਰਿਲੈਕਸ ਨਹੀਂ ਹੋ ਸਕਦਾ ਜਿੰਨਾ ਚਿਰ ਮਰੀਜ਼ ਉਹਨਾਂ ਚਿਰ ਸ਼ੂਗਰ ਠੀਕ ਨਹੀਂ ਹੁੰਦੀ ਤੇ ਜਿਹੜੀ ਡਾਈਟ ਤੋਂ ਆਈ ਆ ਆਪਾਂ ਲਾਈਫਸਟਾਈਲ ਚੇਂਜ ਕਰੀਏ ਡਾਈਟ ਚੇਂਜ ਕਰਤੀਏ ਵਾਈ ਚੀਜ਼ਾਂ ਬੰਦ ਕਰ ਦਈਏ ਤੇ ਉਹ ਫਰਕ ਪਾਣਾ ਸ਼ੁਰੂ ਹੋ ਜਾਂਦਾ ਤੁਹਾਡੇ ਡਾਕਟਰ ਸਾਹਿਬ ਫਿਰ ਸ਼ੂਗਰ ਨੂੰ ਲੈ ਕੇ ਜਿਹੜੀ ਕਿਹੜੇ ਮੱਲੋਂ ਤਿਆਰ ਕੀਤੇ ਗਏ ਤੇ ਮੋੜ ਉਹਨਾਂ ਦੇ ਪਾਏ ਗਏ ਸਾਡੇ ਵੀ ਉਹੀ ਤੁਹਾਨੂੰ ਦੱਸਿਆ ਜਿੱਦਾਂ ਗੁੜ ਮਾਰ ਦੀ ਬੂਟੀ ਨਿੰਮ ਦੀ ਪੱਤੀ ਹੋ ਗਈ ਇਦਾਂ ਦੀਆਂ ਚੀਜ਼ਾਂ ਦੇ ਇਲਾਜੀ ਤੇ ਪਾਉਂਦੇ ਆ ਕੇਸਰ ਪਾਉਂਦੇ ਆ ਵਾਝੇ ਚੀਜ਼ਾਂ ਸਾਰੀਆਂ ਪਾ ਕੇ ਤੇ ਉਹ ਦਵਾਈ ਤ ਜਲਦੀ ਰਿਜ਼ਲਟ ਮਿਲ ਜਾਂਦਾ ਤਿੰਨ ਕਿ ਮਹੀਨੇ ਦਾ ਕੋਰਸ ਹੁੰਦਾ ਆ ਪਰ ਐਲੋਪੈਥਿਕ ਚ ਜਾਣ ਦੀ ਲੋੜ ਪੈਂਦੀ ਰਿਪੋਰਟਾਂ ਦੇ ਮੁਤਾਬਕ ਕਿੰਨੀ ਕਿੰਨੀ ਸ਼ੂਗਰ ਵਾਲੇ ਜੜੀਆਂ ਨੇ ਮਤਲਬ ਲੈਵਲ ਚ ਘਟਾਉਂਗੀ ਇੱਥੇ ਅ 10 ਤੋਂ 11 ਜਿਹੜਾ ਲੈਵਲ ਆ ਉਹ ਠੀਕ ਕੀਤਾ ਜਾਂਦਾ ਸੀ ਹਾਂਜੀ ਹਾਂਜੀ ਕਿੰਨਾ ਚਿਰ ਜੜੀ ਹੈ ਮੈਡੀਸਿਨ ਜਿਹੜੀ ਉਹਨਾਂ ਦੀ ਚੱਲੀ ਹੈ ਤਿੰਨ ਕਿ ਮਹੀਨੇ ਦਾ ਕੋਰਸ ਹੈ ਇਹਦਾ ਪ੍ਰੋਪਰ ਉਹਦਾ ਫਰਕ ਦੋ ਹਫ਼ਤਿਆਂ ਤੇ ਤਿੰਨ ਹਫ਼ਤਿਆਂ ਦੇ ਵਿੱਚ ਮਹਿਸੂਸ ਹੋ ਜਾਂਦਾ ਜਿਹੜੇ ਸਰ ਕੋਈ ਘਰੇ ਜਾ ਕੇ ਜਾਂ ਕੋਈ ਆਇਰੋਜ਼ ਗੋਲੀਆਂ ਬਣੀਆਂ ਨਹੀਂ ਇੱਕ ਕੈਪਸੂਲ ਫਿਲ ਕਰਦੇ ਆਪਾਂ ਉਹਦੇ ਨਾਲ ਨਾਲ ਇੱਕ ਪਾਊਡਰ ਤਿਆਰ ਕਰਦੇ ਆਂ ਉਹਦੇ ਜੀ ਹਾਂ ਜੀ ਉਹ ਤੇchnology ਆਪਣਾ ਪ੍ਰੇਸ਼ ਵੀ ਥੋੜਾ ਬੋਤਾ ਜਿਹੜਾ ਲਾਈਨ ਕਰਨਾ ਪ੍ਰੇਸ਼ ਜ਼ਰੂਰੀ ਹੈ ਪ੍ਰੇਸ਼ ਤੋਂ ਬਿਨਾ ਠੀਕ ਨਹੀਂ ਹੋ ਸਕਦੀ ਸ਼ੂਗਰ ਕੰਟਰੋਲ ਕੀਤੀ ਜਾ ਸਕਦੀ ਹੈ ਬਿਲਕੁਲ ਠੀਕਤ ਨਹੀਂ ਹੁੰਦੀ ਕੰਟਰੋਲ ਕਰ ਸਕਦੇ ਆਪਾਂ ਇਹਨੂੰ ਡਾਕਟਰ ਜਿਵੇਂ ਮਤਲਬ ਹਰ ਪ੍ਰਭੂਤ ਇਲਾਕੇ ਲੋਕ ਜਾਂਦੇ ਸਕਿਨ ਦੀ ਚਮੜੀ ਦੀ ਕਾਫੀ ਕੇਸ ਆਏ ਆਪਣੇ ਕੋਲ ਦੇਖਣ ਨੂੰ ਮਤਲਬ ਇਹ ਫਿਰ ਕਿਵੇਂ ਤੁਸੀਂ ਜਿਹੜੇ ਆਯੁਰਵੈਦਿਕ ਦੇ ਵਿੱਚ ਜਿਹੜੇ ਸਾ ਕੀਤੇ ਸੀ ਉਹ ਤੇ ਵਿੱਚ ਸਕਿਨ ਤੇ ਪ੍ਰੋਬਲਮ ਤੇ ਵਿੱਚ ਬਾਪ ਚੀ ਸ਼ੁੱਧ ਗੰਧਕ ਇਹੋ ਜਿਹੀਆਂ ਚੀਜ਼ਾਂ ਨੇ ਆਪਣੀਆਂ ਤਿਆਰ ਕਰਦੇ ਆਂ ਅਸੀਂ ਉਹ ਉਹਦੇ ਨਾਲ ਠੀਕ ਹੋਈ ਜਾਂਦੀਆਂ ਇਹ ਚੀਜ਼ਾਂ ਬੜਾ ਬਿਹਰਜ਼ਲ ਟਮਲ ਦੇ ਚੀਜ਼ਾਂ ਡਾਕਟਰ ਜਿਵੇਂ ਲੋਕਾਂ ਦੇ ਮਾਈਂਡ ਤੇ ਇੰਨੀ ਭੱਜ ਦੌੜ ਦੀ ਲਾਈਫ ਆ ਸਟਰਗਲਿਆ ਉਹ ਤਾਂ ਮਾਈਂਡ ਨੂੰ ਲੈ ਕੇ ਜਿੱਦਾਂ ਲੋਕ ਸੌਣ ਨੀਂਦ ਘੱਟ ਲੋਕਾਂ ਨੂੰ ਆ ਜਿਹੜੇ ਵੈਦ ਦੇ ਵਿੱਚ ਕਿਹੜੇ ਮਤਲਬ ਹੈ ਜੀ ਕਾਰੇ ਨੇ ਜਾਂ ਕਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਦੀ ਦਵਾਈ ਜਿਹੜੀ ਤਿਆਰ ਕੀਤੀ ਗਈ ਹੈ ਵੀ ਉਹ ਮਤਲਬ ਕੁਝ ਜਿਹੜੀਆਂ ਬਿਮਾਰੀਆਂ ਨੇ ਇੱਥੋਂ ਹੀ ਜੜੀਆਂ ਜਨਮ ਜ਼ਿਆਦਾ ਜਿਹੜੀਆਂ ਲੈਣੀਆਂ ਕਿਉਂਕਿ ਲੋਕ ਸੌਣ ਨਹੀਂ ਦੇ ਨੀਂਦ ਨੂੰ ਪ੍ਰੋਪਰ ਲੈਣ ਵਾਸਤੇ ਜਿੱਦਾਂ ਮਹਾਭ੍ਰਿੰਗਰਾਜ ਤੇਲ ਆ ਉਹ ਸਿਰ ਦੇ ਵਿੱਚ ਮਾਲਸ਼ ਕਰਨ ਨਾਲ ਪੈਰਾਂ ਦੀਆਂ ਤਲੀਆਂ ਦੇ ਮਾਲਸ਼ ਕਰਨ ਨਾਲ ਨੀਂਦ ਆ ਜਾਂਦੀ ਹੈ ਇਹ ਇਦਾਂ ਦੀਆਂ ਚੀਜ਼ਾਂ ਹੀ ਨੇ ਉਹ ਤਕਰੀਬਨ ਕਈਆਂ ਦੇ ਸਿਰ ਜਿਹੜੇ ਅੱਧੇ ਕੇਸ ਐੜ ਤੋਂ ਜਾਂ ਕਿਤੇ ਨ ਕਿਤੇ ਮਤਲਬ ਜਾਂ ਸਲਾਹ ਨੂੰ ਕਰਕੇ ਕਰ ਲੈਂਦੇ ਨੇ ਜਾਂ ਉਹਨਾਂ ਦੀ ਨੀਂਦ ਘਟ ਲਈ ਹੁੰਦੀ ਹੈ ਇਦਾਂ ਦੇ ਕੇਸ 70 ਤੋਂ 80% ਜਿਹੜੇ ਨੇ ਆਮ ਜਿਹੜੇ ਪਬਲਿਕ ਦੇ ਵਿੱਚ ਜਿਹੜੇ ਦੇਖਣ ਨੂੰ ਮਿਲਦੇ ਨੇ ਲੋਕਾਂ ਦੇ ਵਿੱਚ ਸੋ ਇਹ ਵੀ ਕੇਸ ਕਾਫੀ ਨਫਰ ਦੇ ਆਪਾਂ ਗੈਸ ਜਿਹਾ ਕਹਿ ਲਿੰਦੇ ਆ ਜਾਂ ਹੋਰ ਕਹ ਰਹੇ ਨੇ ਇਹ ਵੀ ਸਾਰਾ ਨੀਂਦ ਨੂੰ ਲੈ ਕੇ ਸਾਰਾ ਬੋਏ ਹੋ ਗਿਆ ਗੈਸ ਤੇ ਜਾ ਤਾਂ ਲਿਵਰ ਦਾ ਰੋਗ ਆ ਉਹਦਾ ਲਿਵਰ ਜਦੋਂ ਵੇਕ ਹੁੰਦਾ ਆ ਤੇ ਉਹ ਮਤਲਬ ਕਿ ਫਿਲਟਰੇਸ਼ਨ ਨਹੀਂ ਹੁੰਦੀ ਪਾਚਨ ਕਿਰਿਆ ਘਟ ਜਾਂਦੀ ਹੈ ਉਹ ਐਸਿਡਿਟੀ ਬਣ ਜਾਂਦੀ ਹੈ ਉਹ ਦੇ ਕਰਕੇ ਨਹੀਂ ਡਾਕਟਰ ਸਾਹਿਬ ਜਿਵੇਂ ਇੱਕ ਤੋਂ ਦਾਣਾ ਵੀ ਨਕੋਲ ਜਿਵੇਂ ਮਤਲਬ ਸ਼ਰਾਬ ਦਾ ਸੇਵਨ ਕਰਨਾ ਜਾਂ ਗਲਤ ਮਲਤ ਖਾਣ ਪਾਣ ਕਰਨਾ ਉਹਨਾਂ ਦੇ ਇੱਕ ਬਦਅਉਟ ਜਿਵੇਂ ਬਿਲਕੁਲ ਕਟਰ ਹੁੰਦੇ ਨੇ ਉਹਨਾਂ ਨੂੰ ਵੀ ਇਹ ਚੀਜ਼ ਦੇ ਕੇਸ ਜਿਆਦਾ ਆਉਂਦੇ ਜ਼ਰੂਰੀ ਨਹੀਂਗਾ ਕਿ ਸ਼ਰਾਬ ਨਾਲ ਹੀ ਲਿਵਰ ਖਰਾਬ ਹੋਵੇ ਅ ਡਾਈਟ ਨਾਲ ਹੀ ਖਰਾਬ ਹੁੰਦਾ ਅੱਜ ਕੱਲ ਫਾਸਟ ਫੂਡ ਜ਼ਿਆਦਾ ਹੈ ਮੈਦਾ ਮੋਦਾ ਜਿਹੜਾ ਜਿੰਨੀਆਂ ਚੀਜ਼ਾਂ ਸਾਰੀਆਂ ਉਹ ਇਹਨੂੰ ਖਰਾਬ ਕਰਨ ਦੇ ਹੱਥ ਹੈ ਉਹਨਾਂ ਦਾ ਸਾਰੀਆਂ ਦਾ ਕਿਵੇਂ ਡਾਕਟਰ ਸਾਹਿਬ ਜਿਹੜੇ ਇਦਾਂ ਦੇ ਪੇਸ਼ੈਂਟ ਆਉਂਦੇ ਕਿਵੇਂ ਰਿਕਵਰੀ ਫਿਰ ਸ ਲਿਵਰ ਵਾਸਤੇ ਤਾਂ ਅਸੀਂ ਹਰਕ ਵਗੈਰਾ ਕੱਢੇ ਹੁੰਦੇ ਯਾਰਕ ਕੱਢਦੇ ਆ ਉਹ ਉਹ ਜਿਆਦਾ ਅਫੈਕਟਿਵ ਨਹੀਂ ਇਸ ਚੀਜ਼ ਵਾਸਤੇ ਉਹ ਹੀ ਜਿਆਦਾ ਦੇ ਦਿਆ ਜਾਂ ਦੋ ਤਿੰਨ ਟੈਬਲੇਟ ਨੇ ਉਹ ਦੇ ਦੀਆਂ ਨੇ ਮਤਲਬ ਫੈਟੀ ਲਿਵਰ ਜਾਂ ਸੋਜਣ ਜਾਂ ਹੋਰ ਕਿਹੜੀ ਕਿਦਾਂ ਦੇ ਕੇਸ ਨੇ ਇਹਦੇ ਵਿੱਚ ਲਿਵਰ ਚਾਹੀਦਾ ਫੈਟੀ ਲਿਵਰ 3 ਸਟੇਜ ਤੱਕ ਕਵਰ ਕੀਤੀ ਅਸੀਂ ਤੇ ਉਹ ਠੀਕ ਹੋ ਜਾਂਦਾ ਹੈ ਫੈਟੀ ਲਿਵਰ ਵੀ ਠੀਕ ਹੋ ਜਾਂਦਾ ਬਾਕੀ ਪੇਸ਼ੈਂਟ ਜੇ ਪੂਰਾ ਐਗਰੀਗਰੇ ਸਾਡੇ ਨਾਲ ਪਰਹੇਜ਼ ਪੂਰਾ ਕਰੇ ਤੇ ਫਿਰ ਥੋੜਾ ਫਰਕ ਜਲਦੀ ਪੈ ਜਾਂਦਾ ਕਿੰਨੇ ਦਿਨ ਚਿਰ ਨਾਲ ਚੱਲਦੀ ਸਾਰੀ ਇਹ ਉਹ ਸਟੇਜ ਦੇ ਹਿਸਾਬ ਨਾਲ ਹੀ ਆ ਫਸਟ ਸੈਕੰਡ ਸਟੇਜ ਦਾ ਜਿਹੜਾ ਆ ਉਹ ਤਾਂ ਮਹੀਨੇ ਚ ਠੀਕ ਹੋ ਜਾਂਦਾ ਦੂਜੀ ਫਿਰ ਜਦੋਂ ਪੇਟ ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਜਾਂ ਸਰੋਸਿਸ ਤੱਕ ਕੇਸ ਆ ਜਾਂਦਾ ਉਹਨੂੰ ਫਿਰ 3-4-5 ਮਹੀਨੇ ਲੱਗ ਸਕਦੇ ਆ ਵੱਧ ਕੇ ਡਾਕਟਰ ਜਿਵੇਂ ਮਨੂੰ ਤੁਰਦੇ ਨੇ ਮਨੂੰ ਲੀਵਰ ਨੂੰ ਲੈ ਕੇ ਜਿਵੇਂ ਗੋਡਿਆਂ ਜਾਂ ਜਾਂਚੇ ਮਨੂੰ ਇਹ ਚੀਜ਼ਾਂ ਬਲੋਂ ਅਲੱਗ ਚਾਂਜ ਦੇ ਲੀਵਰ ਦੇ ਸੰਬੰਧ ਚ ਆ ਜਾਂਦੀ ਇਹ ਇੱਕ ਦੂਜੇ ਦੇ ਨਾਲ ਹੀ ਕੰਟੈਕਟ ਆ ਸਾਰੇ ਆਰਗਨ ਦਾ ਜਦੋਂ ਇੱਕ ਚੀਜ਼ ਖਰਾਬ ਹੁੰਦੀ ਆ ਫਿਰ ਦੂਜੇ ਨੂੰ ਵੀ ਇਫੈਕਟ ਕਰਦੀ ਆ ਨਾਲ ਨਾਲ ਉਹ ਫਿਰ ਸਾਰੀ ਜਿਹੜੀ ਬੋਡੀ ਆ ਉਹ ਇਦਾਂ ਹੀ ਵੀ ਕੋਈ ਇਹਦਾ ਖਰਾਬ ਉਹ ਮੇਨ ਪਾਰਟ ਜਿਹੜਾ ਇਹ ਮਲ ਮੰਨਿਆ ਗਿਆ ਲੀਵਰ ਨੂੰ ਮੰਨਿਆ ਗਿਆ ਇਹਦੇ ਨਾਲ ਜਿਹੜੀ ਸਾਰੀ ਚੀਜ਼ਾਂ ਮਤਲਬ ਖੂਨ ਦਾ ਵੀ ਸਰਕਲ ਹੈ ਜਾਂ ਮਲ ਬਾਡੀ ਜਿਹੜੀ ਪੂਰੀ ਮਤਲਬ ਬਾਹਰ ਲੱਪਟੇ ਨਹੀਂ ਹੁੰਦੀ ਆ ਜੀ ਹਾਂਜੀ ਹਾਂਜੀ ਉਹ ਜਦੋਂ ਕਿਡਨੀ ਖਰਾਬ ਹੁੰਦੀ ਆ ਫਿਰ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਲੀਵਰ ਖਰਾਬ ਹੁੰਦਾ ਤੇ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਪਾਣੀ ਫਿਰ ਜਦੋਂ ਭਰਦਾ ਆ ਉਹ ਫਿਰ ਘਟਾਉਣਾ ਡਾਇਲਿਸਿਸ ਦੇ ਥਰੂ ਜਾਂ ਫਿਰ ਪੇਟ 'ਚ ਸੂਈ ਮਾਰ ਕੇ ਪਾਣੀ ਕੱਢਦੇ ਆ ਤੇ ਉਹ ਪ੍ਰੋਪਰ ਹੱਲ ਨਹੀਂ ਹੁੰਦੇ ਤੇ ਉਹ ਫਿਰ ਜਦੋਂ ਪਾਣੀ ਬਾਡੀ ਦੇ ਵਿੱਚ ਰਹਿੰਦਾ ਫਿਰ ਹਾਰਟ ਨੂੰ ਵੀ ਪ੍ਰੋਬਲਮ ਆਉਂਦੀ ਆ ਫਿਰ ਹਾਰਟ ਫੇ ਆਡੀਏ ਕੈਰੈਸਟ ਜਿਹੜੇ ਆ ਉਹ ਇਹਦੇ ਕਰਕੇ ਹੀ ਹੁੰਦੇ ਆ ਜ਼ਿਆਦਾ ਹਲ ਕੱਡੇ ਦਾ ਬਾਬਾ ਨਾਨਕ ਜਦੀ ਨਗਰ ਸਾਈਡ ਤੋਂ ਜਿਹੜੇ ਕਿ ਕਿਵੇਂ ਅਲੱਗ-ਅਲੱਗ ਕੇਸ ਜਿਹੜੇ ਕਿਹੜੇ ਆ ਰਹੇ ਹੁੰਦੇ ਆ ਉਹ ਜ਼ਿਆਦਾ ਸਾਡੇ ਕੋਲ ਤਾਂ ਕਿਡਨੀ ਵਾਲੇ ਆਉਂਦੇ ਆ ਕਿਡਨੀ ਫੇਲੀਅਰ ਵਾਲੇ ਵਾ ਫੇਲੀਅਰ ਦੇ ਡੇਰਾ ਬਾਬਾ ਨਾਨਕ ਏਰੀਏ ਤੋਂ ਆ ਰਹੇ ਆ ਜਿੱਦਾਂ ਸਕਿਨ ਡਿਸੀਜ਼ ਦੇ ਆ ਰਹੇ ਆ ਜਾਂ ਮਲੇਰੀਆ ਟਾਈਫਾਇਟ ਦੇ ਆ ਰਹੇ ਆ ਆਹ ਦਿਨਾਂ ਦੇ ਵਿੱਚ ਤੇ ਬਾਕੀ ਆਯੁਰਵੇਦ ਠੀਕ ਕਰੀ ਜਾਂਦਾ ਸਾਰਿਆਂ ਨੂੰ ਸੋ ਕੁਝ ਉਹਨਾਂ ਕਹਿੰਦਾ ਪੇਸ਼ੈਂਟ ਪਹੁੰਚੇ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰ ਲੈਨੇ ਸਸੀਬੋ ਸਸੀਬਾਟੀ ਕੀ ਬਹੀਣਾ ਆਪਣੇ ਮੇਰਾ ਅਲੀ ਸ਼ੌਰ ਸੰ ਕਿਹੜਾ ਪਿੰਡ ਬੋਏ? ਇਹ ਨਮਰਾਇਆ ਪ੍ਰਗਿਆਸ਼ਪੁਰ ਜਲਾ ਜੀ। ਅੱਜ ਇੱਥੇ ਪਹੁੰਚੇ ਹੋ ਕਿਸ ਚੀਜ਼ ਦੀ ਮੈਡੀਸਨ ਲੈਣ ਆ। ਇਹ ਕੈਂਸਰ ਦੀ ਦਵਾਈ ਵਾਪਕ ਕੈਂਸਰ। ਹਾਂਜੀ। ਪਹਿਲਾਂ ਕਿੱਥੋਂ ਚਲਦੇ ਜੀ? ਨਹੀਂ ਪਹਿਲਾਂ ਇੱਥੇ ਖੜੇ ਆ ਜੀ। ਇੱਥੇ। ਹਾਂਜੀ। ਉਹ ਤਾਂ ਅੱਗੇ ਚਲਦੇ ਜਾਓ ਓਰ ਕੋਈ ਛੱਡੋ। ਨਹੀਂ ਬਾਪੂ ਜੀ ਜੀ। ਹਾਂਜੀ। ਕਿੰਨੀ ਵਾਰੀ ਲੈਣਾ ਹੈ ਜੀ? ਇਹ ਤੀ ਤੀ ਤੀਸਰੀ ਵਾਰ ਆਇਆ ਜੀ। ਹਾਂਜੀ। ਕਿਵੇਂ ਦਾ ਰਿਸਪੌਂਸ ਆ ਰਿਹਾ? ਹਾਂ ਵਧੀਆ ਵਧੀਆ ਜੀ। ਹੁਣ ਤਾਂ ਠੀਕ ਆ ਗਿਆ ਨਾ ਬਹੁਤ ਫਰਕ ਆ ਗਿਆ। ਕਿੰਨੇ ਦਿਨ ਚੱਦੀ ਖੜਦੇ ਜੀ? ਅਮੀਨੇ ਖੜਦੇ ਜੀ। ਦੋ ਹਫ਼ਤੇ ਚੜਦੇ ਇਦੋਂ ਸਾਬ ਕਿਹਨੂੰ ਪਤਾ ਲੱਗ ਗਿਆ ਸੀ ਇੱਥੇ ਆਏ ਦੇਖਿਆ ਜੂਟ ਤੋਂ ਦੇਖਿਆ ਤੇ ਉਹਦੇ ਨਾਲ ਕੋ ਬੰਦੇ ਆਪਣੇ ਲੱਗੇ ਲੱਗੇ ਵੀ ਆ ਗਏ ਉਹਨਾਂ ਨੇ ਵੀ ਦੱਸਿਆ ਉਹਨੇ ਦਵਾਈ ਖਾਧੀ ਉਹ ਤੂੰ ਹਾਂਜੀ ਹਾਂਜੀ ਉਹਨਾਂ ਦਾ ਅੱਜ ਉਹ ਵੀ ਠੀਕ ਠਾਕ ਨੇ ਤੇ ਉਹਨਾਂ ਦਾ ਸਿੱਧਾ ਸਪਾਈ ਹੁੰਦਾ ਤਾਂ ਇੱਥੇ ਪਹੁੰਚੇ ਕਿਹ ਚੀਜ਼ ਦੀ ਦਵਾਈ ਖਾਧੀ ਇਹਨੇ ਕੈਂਸਰ ਦੀ ਉਹਨੇ ਪੈਸੇ ਬਿਲਕੁਲ ਚੀਤੀ ਹੋ ਗਿਆ ਹਾਂਜੀ ਹਾਂਜੀ ਹੁਣ ਸਭ ਠੀਕ ਹੈ ਜੀ ਹਾਂਜੀ ਜਦੋਂ ਟੈਸਟ ਕਰਾਇਆ ਉਸ ਤੋਂ ਸਿੱਧੀ ਇੱਥੋਂ ਦਵਾਈ ਚਲੂ ਕੀਤੀ ਜਾਂ ਪਹਿਲਾਂ ਕੋਈ ਹੋਰ ਚਲਦੀ ਨਹੀਂ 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 ਪਹਿਲਾਂ ਇੱਥੇ ਹੀ ਕਰਾਈ ਹਾਂਜੀ ਟੈਸਟ ਕਰਾ ਕੇ ਇੱਥੇ ਇੱਥੇ ਲਈ ਦਵਾਈ ਹਾਂਜੀ ਤੂੰ ਕਰਵਾ ਟੈਸਟ ਇਹਟਾ ਗੁਰਦਾਸ ਭਾਈ ਹਾਂਜੀ ਦੇ ਕਲੀਨਿਕ ਦੇ ਵਿੱਚ ਹੋਰ ਪੇਸ਼ੈਂਟ ਆਏ ਨੇ ਜਰੂਰ ਗੱਲਬਾਤ ਕਰਨੀ ਸਸਿਗੋ ਜੀ ਕੀ ਭਈ ਨਾਮ ਆਪਣਾ ਹੈ ਜੱਜੀ ਸਿੰਘ ਭਾਈ ਕਿੱਥੋਂ ਭਾਈ ਆਏ ਅਸੀਂ ਬਟਾਲੇ ਤੋਂ ਆਏ ਭਾਈ ਕੀ ਚੀਜ਼ ਜਿਹੜੀ ਡਾਕਟਰ ਸਾਹਿਬ ਦੇ ਅਲਰਜੀ ਸਾਡੀ ਇਹ ਕਿਡਰੀ ਦੀ ਚਲਦੀ ਪਈ ਹੈ ਜੀ ਹਾਂਜੀ ਕਲੀਨਿਕ ਆ ਜਿਹੜੀ ਪੇਸ਼ੈਂਟ ਉਹਨਾਂ ਦੀ 50 ਸਾਲ ਜੀ ਪਹਿਲਾਂ ਕਿੱਥੇ ਚਲਦੀ ਸੀ ਉਹਨਾਂ ਦੀ ਡਾਕਟਰ ਬਰੇਂਦਰ ਅਮਰੀਕ ਸਰ ਤੋਂ ਚਲਦੀ ਸੀ ਹਾਂਜੀ ਕੀ ਬਾਰੇ ਚਲਦੀ ਉਸਰੋ ਜਿਹੜਾ ਕ੍ਰਿਟਰਨ ਜਿਆਦਾ ਵੱਧਾ ਪਿਆ ਸੀ ਪਰ ਜਿਹੜੀ ਮੈਡੀਸਨ ਆ ਗਈ ਸੀ ਉਹ ਮਤਲਬ ਕਿ ਉਹਦੇ ਉਹਦੇ ਨਾਲ ਸਾਡੇ ਜਿਹੜੇ ਕਮਜ਼ੋਰੀ ਜਿਆਦਾ ਆ ਗਈ ਉਹਨਾਂ ਨੂੰ ਹਾਂ ਜਦੋਂ ਡਾਕਟਰ ਸਾਹਿਬ ਤੋਂ ਜਿਹੜੀ ਆਯੁਰਵੈਦ ਦਵਾਈ ਖਾਣੀ ਆ ਫਿਰ ਇਹਵੇਂ ਕਿਵੇਂ ਦਾ ਰਿਸਪੌਂਸ ਲੱਗਦਾ ਇਹਦੇ ਨਾਲ ਸਾਰੇ ਇਹ ਹੈ ਅੱਗੇ ਜਿਹੜਾ ਕ੍ਰਿਟਰਨ ਹੈਗਾ ਉਹ ਸਟੇਬਲ ਹੋ ਗਿਆ ਵਾ ਵੀ ਮਤਲਬ ਘਟਦਾ ਪਿਆ ਵਾ ਮਤਲਬ ਕਿ ਇਹ ਕੀ ਵੱਧਾ ਨਹੀਂ ਪਿਆਗਾ ਕਿੰਨੀ ਵਾਰੀ ਜਿਹੀ ਇੱਥੋਂ ਲੱਗੇ ਤੂ ਮੈਂ ਸਾਰੇ ਚੌਥੀ ਵਾਰੀ ਆਇਆ ਜੀ ਕਿਵੇਂ ਡਾਕਟਰ ਸਾਹਿਬ ਨੇ ਡੈਸਪਟੈਂਸ ਪਰ ਲਗਾ ਡਾਕਟਰ ਸਾਹਿਬ ਉਹਨਾਂ ਦਾ ਸਾਨੂੰ ਕੇਸ ਸੀ ਨਾ ਮਤਲਬ ਸੁਜੈਸਟ ਕੀਤਾ ਇਹ ਉੱਥੇ ਹੈਗੇ ਆ ਮ ਡਾਕਟਰ ਕਹਰਾ ਜੀ ਪਹਿਲਾਂ ਵੀ ਜਾਣੀ ਕਿ ਕੋਈ ਨੇ ਕੋਈ ਕੇਸ ਨੂੰ ਦੇਖ ਕੇ ਆਏ ਹੋ ਹਾਂਜੀ ਹਾਂਜੀ ਸਾਡਾ ਇੱਕ ਮੇਰਾ ਇੱਕ ਮਿੱਤਰ ਹੈਗਾ ਸੀ ਉਹਨੇ ਮੈਨੂੰ ਉਹ ਆਏ ਸੀ ਪਹਿਲਾਂ ਤਾਂ ਉਹਨੇ ਸਾਨੂੰ ਦੱਸਿਆ ਹੈ ਉਹ ਜਿਹੜਾ ਪੇਸ਼ੈਂਟ ਹੈ ਮੇਰੇ ਕੋਲ ਠੀਕ ਹੋ ਗਿਆ ਹਾਂਜੀ ਹਾਂਜੀ ਸਰ ਮਨ ਜਿਹੜੀ ਤੁਸੀਂ ਮੈਨੂੰ ਕਰਦੇ ਅੱਜ ਫੇਰ ਜਿਹੜੀ ਦਵਾਈ ਲੈਣ ਤਾਂ ਪਹੁੰਚੇ ਜੋ ਪਹਿਲਾਂ ਮਨ ਕਿੰਨੇ ਕਿੰਨੇ ਚੱਲਦੀ ਜਿਹੜੀ ਦਵਾਈ ਚੱਲਦੀ ਉਹ ਹਫ਼ਤੇ ਹਫ਼ਤੇ ਹੀ ਚੱਲਦੀ ਸੀ ਹਾਂਜੀ ਸਰ ਹੁਣ ਕੋਲ ਕਿੰਨੇ ਹਫ਼ਤੇ ਜਿਹੜੀ ਦਵਾਈ ਚੱਲ ਸਰ ਅਜੀ ਪਣਵੀਂ ਰਿਓ ਸਟਾਰਟ ਹੋਣ ਲੱਗੀ ਮਤਲਬ ਚਾਰ ਵਰੀ ਇਹ ਪਹਿਲਾਂ ਆ ਗਏ ਹਾਂ ਚਾਰ ਹਾਂ ਜੀ ਜੀ ਉਹ ਲਗਾਤਾਰ ਡੇਰੀ ਚਲ ਰਹੀ ਥੋਏ ਹਾਂ ਜੀ ਜੀ ਲਗਾਤਾਰ ਹੀ ਲਗਾਤਾਰ ਬੋਲੋ ਹੁਣ ਜਿਹੜੀ ਆ ਮਤਲਬ ਦਵਾਈ ਨੇ ਕੋਈ ਜੜਾ ਵਾਲਾ ਸਟੇ ਕੀਤਾ ਮਤਲਬ ਜਿਹੜੀ ਮੈਡੀਕਲ ਸਟੇਬਲ ਕੀਤਾ ਵਾ ਹਾਂ ਜੀ ਮਰ ਘਟਦਾ ਪਿਆ ਵਾ ਪਰ ਇਹ ਆ ਵੀ ਥੋੜਾ ਟਾਈਮ ਲੱਗੇ ਤਾਂ ਹੋ ਜਾਏਗਾ ਸਹੀ ਜਿਹੜੀ ਉਹ ਦਵਾਈ ਹੈ ਉਹ ਅੰਮ੍ਰਿਤਸਰੋਂ ਮਿਲਦੀ ਰਹੀ ਕਿ ਜਾਂ ਮਤਲਬ ਜਿੱਥੇ ਮਰੀਜ਼ ਆ ਮੈਡੀਕਲ ਸਟੋਰ ਤੋਂ ਮਿਲਦੀ ਰਹੀ ਅੰਮ੍ਰਿਤਸਰੋਂ ਅੰਮ੍ਰਿਤਸਰ ਤੋਂ ਮਿਲਦੀ ਰਹੀ ਡਾਕਟਰ ਕੋਲ ਮਿਲਦੀ ਰਹੀ ਹਾਂ ਜੀ ਉਹਦੇ ਨਾਲ ਕੀ ਕੀ ਹੁੰਦਾ ਹੈ ਕਿ ਜ਼ਿਆਦਾ ਹੀ ਮਤਲਬ ਉਹਨਾਂ ਨੂੰ ਵੀਕਨੈਸ ਹੋ ਗਈ ਹਾਂ ਜੀ ਉਹ ਇਸ ਦਵਾਈ ਨਾਲ ਕੋਈ ਵੀਕਨੈਸ ਨਹੀਂ ਨਹੀਂ ਵੀਕਨੈ ਉਹੀ ਹੋਰ ਮਤਲਬ ਨਹੀਂ ਨਹੀਂ ਸਰ ਸਸੀਬਾ ਜੀ ਉਹ ਕੋਈ ਦਵਾਈ ਜਿਹੜੀ ਪਹਿਲਾਂ ਕਿਹੜੀ ਚਲਦੀ ਸੀ ਮੈਡੀਕਲ ਚਲਦੀ ਸੀ ਜਾਂ ਕਿਹੜੀ ਚਲਦੀ ਸੀ ਸਾਡੀ ਪਹਿਲੇ ਮੈਡੀਕਲ ਚਲਦੀ ਸੀ ਤੇ ਅਸੀਂ ਉਹ ਦਵਾਈ ਇੱਥੋਂ ਲੈਂਦੇ ਪਏ ਆ ਤੇ ਸਾਡੀ ਦਵਾਈ ਨਾਲ ਕਾਫੀ ਫਰਕ ਪਿਆ ਆ ਕਿੰਨਾ ਕਿੰਨਾ ਚੜੂਦੂ ਦਵਾਈ ਚੜੀ ਚੱਲੀ ਸਾਡੀ ਦਵਾਈ ਕਰਵਾਏ ਤੜੀ 15 ਦਿਨ ਚੱਲੀ ਆ ਤੇ ਕਿਸ ਜਿਹੜੀ پیشنਤ ਚੱਲੀ ਸੀ ਕਰਕੇ ਉਸ ਚੀਜ਼ ਆਪਣੇ ਥੋੜੀ ਹਾਰਦੀ ਥੋੜੀ ਦੂਸਰੇ ਕੀ ਨਾਮ ਆ ਉਸ ਦਾ ਆਪਣੇ ਅਟੈਕ ਵੀ ਹੋਇਆ ਏ ਉਦੀ ਵਿਦਵਾ ਹੀ ਚੱਲਦੀ ਪਈ ਇੱਥੋਂ ਤੇ ਹਾਰ ਦੀ ਵੀ ਚੱਲਦੀ ਪਈ ਥੋੜੀ ਧੜਕਣ ਦੀ ਵੀ ਚੱਲਦੇ ਪਈ ਜਣੀ ਤਾਂ ਤੁਹਾਡੇ ਦੀ ਕੋਈ ਪੇਸ਼ੈਂਟ ਹੀ ਕੋਈ ਹਾਂਜੀ ਪੇਸ਼ੈਂਟ ਤੁਹਾਡਾ ਕਿਹਦਾ ਤੁਸੀਂ ਹਾਂਜੀ ਨਹੀਂ ਨਹੀਂ ਪੇਸ਼ੈਂਟ ਛੱਡਾ ਹਾਂਜੀ ਸਾਡੀ ਮਾਤਾ ਜੀ ਹੈ ਤੇ ਉਹਨਾਂ ਬਾਰੇ ਦਵਾਈ ਲੈ ਰਹੇ ਹਾਂ ਬਾਕੀ ਕਾਫੀ ਫਰਕ ਪੈ ਰਿਹਾ ਅੱਜ ਫੇਰ ਤੁਸੀਂ ਦਵਾਈ ਲੈਣਾ ਹੈ ਹਾਂਜੀ ਅੱਜ ਫੇਰ ਆਈ ਦਵਾਈ ਲੈਣਾ ਆ ਅੱਜ ਫੇਰ ਇਹ ਇਲਾਜ ਲੈ ਕਿੱਥੋਂ ਆਏ ਤੁਸੀਂ ਅਸੀਂ ਦਿਨਨਗਰ ਤੋਂ ਪੈਂਡਕੇ ਸੁਣਾਤੋਂ ਆਏ ਹਾਂ ਹਾਂਜੀ ਜਿਲ੍ਹਾ ਸਾਡਾ ਗਦੋਸਪੁਰ ਹੈ ਤੇ ਦਿਨਨਗਰ ਤੋਂ ਕਿਸਾਤੋਂ ਆਏ ਉਹ ਇਹ ਸਾਨੂੰ ਜਿਨ੍ਹਾਂ ਨੇ ਪਹਿਲਾਂ ਮੈਡੀਸਨ ਜਿਹੜੀ ਖਾਦੀ ਦੂਜੇ ਤਰੀਕੇ ਦੀ ਸੋ ਇਹਨਾਂ ਆਯੁਰਵੈਦ ਦਵਾਈ ਖਾਦੀ ਇਹਨਾਂ ਨੇ ਜਿਹੜਾ ਆਪਣਾ ਥਿਓ ਦਿੱਤਾ ਕਿ ਬਿਲਕੁਲ ਜਿਹੜਾ ਪੇਸ਼ੈਂਟ ਨੂੰ ਜਿਹੜਾ ਇਸ ਦਵਾਈ ਨਾਲ ਅਜਲਟ ਜਿਹੜਾ ਬਿਲਕੁਲ ਵਧੀਆ ਮਿਲਿਆ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਹਾਂ